ਕੀ ਹਾਲ ਚਾਲ ਹੈ ਦੋਸਤੋ? ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ ਤੁਹਾਨੂੰ ਅੱਜ 1999, 2000, 2000 ਤੋਂ ਪਹਿਲਾਂ ਦੇ ਸਾਦੇ ਵਿਆਹ ਦਿਖਾ ਰਹੇ ਹਾਂ। ਮੇਰੇ ਖਿਆਲ ਮੁਤਾਬਕ ਤੁਹਾਨੂੰ ਇਹ ਵਿਆਹ ਦੀ ਮੂਵੀ ਵਧੀਆ ਪਸੰਦ ਆਵੇਗੀ। 1985-86 ਤੋਂ ਲੈ ਕੇ 2008-10 ਤੱਕ ਮਾਰੂਤੀ ਕਾਰ ਦੀ ਬਹੁਤ ਚੜ੍ਹਾਈ ਸੀ। ਜਦੋਂ ਵੀ ਕੋਈ ਵਿਆਹ ਹੋਣਾ ਤਾਂ ਡੋਲੀ ਵਾਲੀ ਕਾਰ ਜ਼ਿਆਦਾਤਰ ਮਾਰੂਤੀ ਕਾਰ ਹੀ ਹੁੰਦੀ ਸੀ। ਉਸ ਨੂੰ ਪੂਰਾ ਸਜਾ ਕੇ ਲਿਜਾਇਆ ਜਾਂਦਾ ਸੀ, ਕਿਉਂਕਿ ਉਦੋਂ ਅੰਬੈਸਡਰ ਕਾਰਾਂ, ਖੁੱਲ੍ਹੇ ਪਰਦਿਆਂ ਵਾਲੀਆਂ ਜੀਪਾਂ, ਇਹੀ ਗੱਡੀਆਂ ਚੱਲਦੀਆਂ ਸੀ। ਅਤੇ ਵਿਆਹ ਵਾਲੇ ਮੁੰਡੇ ਲਈ ਉਹਦੀ ਪਹਿਲੀ ਡਿਮਾਂਡ ਹੁੰਦੀ ਸੀ ਕਿ ਮਾਰੂਤੀ ਕਾਰ 'ਤੇ ਫੁੱਲ ਲਾਏ ਜਾਣ। ਤੁਹਾਨੂੰ ਮੈਂ 1999 ਦਾ ਵਿਆਹ ਦਿਖਾ ਰਿਹਾ, ਜਿਸ ਵਿੱਚ ਵਿਆਹ ਵਾਲਾ ਮੁੰਡਾ ਮਾਰੂਤੀ ਕਾਰ ਦੇ ਵਿੱਚ ਜਾ ਰਿਹਾ। ਉਦੋਂ ਫੋਟੋਗ੍ਰਾਫਰ ਵੀ ਪੂਰੀ ਜੀ ਜਾਨ ਲਾ ਕੇ ਵੀਡੀਓ ਬਣਾਉਂਦਾ ਸੀ। ਆਹ ਰਸਤੇ ਦੀ ਵੀਡੀਓ ਵੀ ਬਣਾ ਰਿਹਾ। ਵਿਆਹ ਵਾਲਾ ਮੁੰਡਾ ਵਿਆਹ ਵਾਲੀ ਕੁੜੀ ਦੇ ਪੋਜ, ਸੜਕ 'ਤੇ ਜਾਂਦਿਆਂ ਦੇ ਤਿੰਨ ਤਿੰਨ ਚਾਰ ਚਾਰ ਪੋਜ ਤੁਹਾਨੂੰ ਦਿਖਾ ਰਿਹਾ। ਇਹ ਉਦੋਂ ਪੂਰਾ ਟਰੈਂਡ ਚੱਲਦਾ ਸੀ। ਕਹਿਣ ਦਾ ਮਤਲਬ ਕੀ ਸੀ ਵੀ ਉਦੋਂ ਲੋਕਾਂ ਦੇ ਵਿੱਚ ਵਿਆਹ ਦਾ ਪੂਰੀ ਖੁਸ਼ੀ ਹੁੰਦੀ ਸੀ। ਪਰ ਖੁਸ਼ੀ ਤਾਂ ਅੱਜ ਵੀ ਹੁੰਦੀ ਹੈ, ਪਰ ਅੱਜ ਵਿਆਹਾਂ 'ਤੇ ਖਰਚੇ ਆ ਜਿਹੜੇ ਉਹ ਨਜਾਇਜ਼ ਹੋ ਰਹੇ ਨੇ। ਪਹਿਲਾਂ ਥੋੜ੍ਹੇ ਜਿਹੇ ਵਿਆਹ 'ਤੇ ਥੋੜ੍ਹੇ ਜਿਹੇ ਪੈਸਿਆਂ ਨਾਲ ਵਿਆਹ ਹੋ ਜਾਂਦਾ ਸੀ ਅਤੇ ਆਪਸੀ ਮੇਲ ਮਿਲਾਪ ਵੀ ਬਹੁਤ ਹੁੰਦਾ ਸੀ। ਤੁਹਾਨੂੰ ਇਹ ਵੀ ਦੱਸ ਦਈਏ ਵੀ ਵਿਆਹ ਵਾਲਿਆਂ ਦੇ ਘਰ ਰਿਸ਼ਤੇਦਾਰ, ਆਂਢ ਗੁਆਂਢ, ਆਪਸੀ ਭਾਈਚਾਰਾ ਬਹੁਤ ਜ਼ਿਆਦਾ ਹੁੰਦਾ ਸੀ। ਹੁਣ ਤਾਂ ਸਮੇਂ ਦੇ ਸਮੇਂ ਰਿਸ਼ਤੇਦਾਰ, ਯਾਰ ਦੋਸਤ ਵਿਆਹ ਵਾਲੇ ਘਰ ਆਉਂਦੇ ਨੇ ਅਤੇ ਬਸ 4-5 ਘੰਟਿਆਂ ਦਾ ਸਿਰਫ ਵਿਆਹ ਰਹਿ ਜਾਂਦਾ। ਉਸ ਵੇਲੇ ਜਦੋਂ ਬਰਾਤ ਪਹੁੰਚਦੀ ਸੀ ਕੁੜੀ ਵਾਲਿਆਂ ਦੇ ਘਰ, ਤਾਂ ਪਹਿਲਾਂ ਕੋਲਡ ਡਰਿੰਕ ਵੀ ਪਿਆਏ ਜਾਂਦੇ ਸੀ। ਬਰਾਤ ਨੂੰ ਧਰਮਸ਼ਾਲਾ ਦੇ ਵਿੱਚ ਜਾਂ ਕਿਸੇ ਥਾਈ ਦੇ ਵਿੱਚ ਠਹਿਰਾਇਆ ਜਾਂਦਾ ਸੀ। ਉੱਥੇ ਹੀ ਉਹਨਾਂ ਦਾ ਪੂਰਾ ਲੜਕੀ ਵਾਲਿਆਂ ਵੱਲੋਂ ਸਵਾਗਤ, ਜੀ ਆਇਆਂ ਆਖਿਆ ਜਾਂਦਾ ਸੀ। ਮੇਰਾ ਕਹਿਣ ਦਾ ਮਤਲਬ ਕੀ ਹੈ ਵੀ ਅੱਜ ਕੀ ਹੋ ਗਿਆ, ਅੱਜ ਵਿਆਹਾਂ ਦੇ ਵਿੱਚ ਲਿਫਾਫੇਬਾਜ਼ੀ ਹੋ ਗਈ।
ਪਹਿਲਾਂ ਕੋਈ ਵੀ ਲਿਫਾਫੇਬਾਜ਼ੀ ਨਹੀਂ ਸੀ ਹੁੰਦੀ, ਬਿਲਕੁਲ ਸਿੰਪਲ ਅਤੇ ਸਾਦੇ ਵਿਆਹ ਹੁੰਦੇ ਸੀ। ਅਗਰ ਜੇ ਕੋਈ ਵੱਡਾ ਵਿਆਹ ਹੁੰਦਾ ਸੀ, ਉਹਦੇ ਵਿੱਚ ਅਖਾੜਾ ਵਗੈਰਾ ਲੱਗ ਜਾਂਦਾ ਸੀ। ਨਹੀਂ, ਆਮ ਤੌਰ ਜ਼ਿਆਦਾਤਰ 80%, 85% ਵਿਆਹ ਬਿਲਕੁਲ ਸਾਦੇ ਹੀ ਹੁੰਦੇ ਸੀ। ਕਿਸੇ ਦੇ ਵਿੱਚ ਸੂੰ ਫੈਂ ਨਹੀਂ ਹੁੰਦੀ ਸੀ। ਅੱਜ ਕੱਲ੍ਹ ਤਾਂ ਹਰ ਇੱਕ ਬੰਦਾ ਆਪਣੀ ਈਗੋ ਲਈ ਫਿਰਦਾ।
ਮਾਈਕਰੋ ਫਾਰਮ ਹਾਂ, ਕੋਈ ਇਹੋ ਜਿਹਾ।
ਮਾੜਾ ਜਿਹਾ ਕੋਈ ਕਿਸੇ ਨੂੰ ਕੁਛ ਕਹੇ ਤਾਂ ਵਿਆਹ ਦੇ ਵਿੱਚ ਹਫੜਾ ਦਫੜੀ ਮਚਾ ਦਿੰਦੇ ਨੇ। ਕਹਿਣ ਦਾ ਮਤਲਬ ਕੀ ਹੈ ਵੀ ਅੱਜ ਅਤੇ ਪਹਿਲਾਂ ਵਾਲੇ ਵਿਆਹਾਂ ਦਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਅੱਜ ਕੱਲ੍ਹ ਤਾਂ ਈਗੋ ਇਹ ਹੋ ਗਈ ਵੀ ਮੈਂ ਇੰਨੇ ਪੈਸੇ ਲਵਾਉਣੇ ਆ, ਮੈਂ ਇੰਨੇ ਪੈਸੇ ਲਵਾਉਣੇ ਆ। ਪਰ ਪਹਿਲਾਂ ਇਹ ਗੱਲਾਂ ਨਹੀਂ ਸੀ ਹੁੰਦੀਆਂ, ਚਾਹੇ ਉਹ
ਮੈਂ ਕਿਹਾ ਬੈਂਕ 'ਚ ਪਏ ਹੋਣਗੇ, ਜੇ ਇੱਥੇ ਪਏ ਤਾਂ
ਮੇਲ ਹੋਵੇ, ਨਾਨਕਾ ਮੇਲ ਹੋਵੇ, ਦਾਦਕਾ ਮੇਲ ਹੋਵੇ, ਆਪਸ ਦੇ ਵਿੱਚ ਜੇ ਕੋਈ ਦੋਹੇ ਬੋਲਦੇ ਸੀ ਤਾਂ ਕਿਸੇ ਦਾ ਕੋਈ ਗੁੱਸਾ ਵੀ ਨਹੀਂ ਸੀ ਕੀਤਾ ਜਾਂਦਾ।
ਲੈਤਾ ਸੀ ਆਪਾਂ।
ਪਰ ਅੱਜ ਤਾਂ ਅੱਜ ਕੱਲ੍ਹ ਕਿਸੇ ਨੂੰ ਕੁਛ ਬੰਦਾ ਕਹਿ ਵੀ ਨਹੀਂ ਸਕਦਾ, ਉਹਦੀ ਤੜਿੰਗ ਹੋ ਜਾਂਦਾ। ਇਸ ਲਈ ਪਹਿਲਾਂ ਵਿਆਹਾਂ ਦੇ ਵਿੱਚ ਬਹੁਤ ਪਿਆਰ ਸਤਿਕਾਰ ਹੁੰਦਾ ਸੀ, ਆਪਸੀ ਭਾਈਚਾਰਾ ਹੁੰਦਾ ਸੀ। ਅੱਜ ਕੱਲ੍ਹ ਤਾਂ ਬਸ ਸਮੇਂ ਸਮੇਂ ਦਾ ਵਿਆਹ ਰਹਿ ਗਿਆ, ਦਿਨ ਬਾਹਲੇ ਹੋਣ ਲੱਗ ਗਏ ਵਿਆਹਾਂ ਦੇ, ਹਫ਼ਤਾ ਹਫ਼ਤਾ ਵਿਆਹ ਚੱਲਦੇ ਨੇ।